ਨਾਮ ਹੈ ਤੁਹਾਡਾ ਜੀ?
ਵੀਰੇ, ਮੇਰਾ ਨਾਮ ਹਰਪ੍ਰੀਤ ਕੌਰ ਆ।
ਅਸਾਂ ਕੀ ਗੱਲ ਹੋਈ ਸੀ, ਤੁਹਾਡੇ ਸਹੁਰਾ ਪਰਿਵਾਰ ਦੇ ਮੈਂਬਰਾਂ ਬੰਨੀਓ ਤੁਹਾਡੇ ਪੇਕੇ ਪਰਿਵਾਰ ਦੇ ਘਰ ਆ ਕੇ ਉਹਨਾਂ ਦੀ ਭੰਨ ਤੋੜ ਕੀਤੀ ਗਈ ਹੈ ਤੇ ਉਹਨਾਂ ਦੇ ਸੱਟਾਂ ਮਾਰੀਆਂ ਗਈਆਂ?
ਸਾਡੇ ਘਰੇ ਕੀ ਕਰਨ ਆਏ ਸੀ? ਗੱਡੀਆਂ ਦੇ ਸ਼ੀਸ਼ੇ ਕਿਉਂ ਭੰਨੇ?
ਕੌਣ ਕੌਣ ਸੀ ਤੇਰੇ ਨਾਲ?
ਮੇਰੇ ਭੂਆ ਦੇ ਮੁੰਡੇ ਸੀਗੇ, ਸੰਦੀਪ ਹੁਣੀ।
ਸੰਦੀਪ ਕੀ ਕੰਮ ਕਰਦਾ ਸੰਦੀਪ?
ਫੌਜੀ ਆ।
ਔਨ ਡਿਊਟੀ ਆਇਆ ਇੱਥੇ? ਹੋਰ ਕੌਣ ਆ ਤੇਰੇ ਨਾਲ?
ਮੇਰੇ ਨਾਲ ਉਹਦੇ ਨਾਲ ਦੇ ਮੁੰਡੇ ਸੀਗੇ।
ਕਿੰਨੇ ਜਾਣੇ?
ਕੌਣ ਸੀ?
ਕਿੱਥੋਂ ਕਿੱਥੋਂ ਸੀਗੇ?
ਮੋਗਿਓਂ ਸੀਗੇ।
ਮੋਗਿਓ ਸੀ?
ਵੀਰੇ, ਗੱਲ ਇਹ ਹੋਈ ਸੀਗੀ, ਬੱਚੇ ਟਿਕਦੇ ਨਹੀਂ ਸੀ, ਲਾਈਟ ਹੈ ਨਹੀਂ ਸੀਗੀ। ਉਹ ਮੇਨ ਸੁੱਚ ਨੂੰ ਲੈ ਕੇ ਥੋੜੇ ਜਿਹਾ ਇਸ਼ੂ ਹੋ ਗਿਆ ਤੇ ਮੁੜ ਕੇ ਉਸ ਤੋਂ ਬਾਅਦ ਮੇਰੇ ਹਸਬੈਂਡ ਬੋਲਣ ਲੱਗ ਗਏ। ਫਿਰ ਮੈਨੂੰ ਤਾਂ ਉਹ ਲੱਗਾ ਵੀ ਚਲੋ ਠੀਕ ਆ, ਕੋਈ ਗੱਲ ਐਡਾ ਹੈ ਨਹੀਂ ਇਸ਼ੂ, ਪਰ ਸਵੇਰ ਨੂੰ ਉਹਨਾਂ ਨੇ ਫੋਨ ਲਾਤਾ, ਮੈਂ ਡਿਊਟੀ ਚਲੀ ਗਈ। ਘਰਦਿਆਂ ਨੂੰ ਫੋਨ ਲਾ ਕੇ ਵੀਰੇ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਏ ਤੇ ਇਹਨਾਂ ਨੇ ਫੋਨ ਕਰਤਾ, ਕਹਿੰਦੇ ਨਹੀਂ ਅਸੀਂ ਕੰਮ ਕਰਦੇ ਆਂ ਵੀ ਦੀਦੀ ਆਏ ਤੋਂ ਗੱਲ ਕਰਾਂਗੇ। ਉਹ ਵਾਰੀ-ਵਾਰੀ ਫੋਨ ਲਾਈ ਜਾਂਦੇ ਸੀਗੇ ਇਹਨਾਂ ਨੂੰ। ਫਿਰ ਉਹ ਇਹਨਾਂ ਨੂੰ ਫੋਨ ਲਾ ਕੇ ਧਮਕੀਆਂ ਦੇਣ ਲੱਗੇ, ਕਹਿੰਦੇ ਨਹੀਂ ਫਿਰ ਮੈਂ ਆਪਦੇ ਤਰੀਕੇ ਨਾਲ ਸਮਝਾਉਂਗਾ, ਨਹੀਂ ਤੁਸੀਂ ਆ ਕੇ ਸਮਝਾ ਦਿਓ ਇਹਨਾਂ ਨੂੰ, ਕਿਉਂਕਿ ਸਾਡੇ ਘਰੇ ਅੱਗੇ ਤੋਂ ਵੀ 8 ਸਾਲ ਹੋ ਗਏ ਮੇਰੀ ਮੈਰਿਜ ਨੂੰ, ਅੱਗੇ ਵੀ ਕਾਫੀ ਵਾਰੇ ਝਗੜਾ ਹੋਇਆ, ਮਤਲਬ ਕੁੱਟਮਾਰ ਵੀ ਕਰਦੇ ਮੇਰੇ ਹਸਬੈਂਡ ਹਮੇਸ਼ਾ ਜਦੋਂ ਵੀ ਝਗੜਾ ਹੁੰਦਾ ਵਾ। ਤੇ ਉਹ ਜਦੋਂ ਇਹਨਾਂ ਨੇ ਵੀਰੇ ਹੁਣਾਂ ਨੂੰ ਇਹ ਗੱਲ ਕਹੀ ਤਾਂ ਫਿਰ ਵੀਰੇ ਹੁਣਾਂ ਨੂੰ ਆਏ ਹੋ ਗਿਆ ਵੀ ਕਿਤੇ ਫੇਰ ਲੜਾਈ ਨਾ ਵੱਧ ਜੇ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ ਵੀ ਤੁਸੀਂ ਇੰਨਾ ਬੋਲੋ ਨਾ, ਹਾਈਪਰ ਨਾ ਹੋਵੋ, ਅਸੀਂ ਆ ਜਾਂਦੇ ਹਾਂ, ਤੁਹਾਡੀ ਗੱਲ ਨੂੰ ਸੁਣਦੇ ਹਾਂ, ਕੀ ਗੱਲ ਆ ਵੀ। ਫਿਰ ਵੀਰੇ ਹੁਣੇ ਚਲੇ ਗਏ ਇਹਨਾਂ ਕੋਲੇ, ਮੇਰੇ ਹਸਬੈਂਡ ਕੋਲੇ ਉੱਥੇ ਨਾਨਕਸਰ। ਤੇ ਉੱਥੇ ਜਾ ਕੇ ਜਦੋਂ ਇਹਨਾਂ ਨੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਆਪਾਂ ਘਰੇ ਜਾ ਕੇ ਗੱਲ ਕਰਦੇ ਆਂ ਵੀ ਚਲੋ ਇੱਕ ਵਾਰੀ ਆਪਾਂ ਘਰੇ ਚੱਲਦੇ ਆਂ, ਉਦੋਂ ਬਾਅਦ ਜਿਹੜੀ ਕੋਈ ਗੱਲ ਆ ਉੱਥੇ ਬੈਠ ਕੇ ਕਰਦੇ। ਕਹਿੰਦੇ ਚਲੋ ਠੀਕ ਆ। ਵੀਰੇ ਹੁਣੇ ਘਰੇ ਆ ਨਾਲ ਆਉਣ ਲਈ ਮਤਲਬ ਤੁਰ ਪਏ ਉੱਥੋਂ। ਮੁੜ ਕੇ ਆਉਂਦੇ ਆਉਂਦੇ ਉੱਥੋਂ ਮੈਨੂੰ ਸਕੂਲੋਂ ਛੁੱਟੀ ਦਵਾਉਣ ਲਈ ਚਲੇ ਗਏ। ਸਾਡੇ ਸਕੂਲ ਰਿਸੈਸ ਟਾਈਮ ਸੀਗਾ ਉਸ ਟਾਈਮ ਤੇ ਵੱਡਾ ਵੀਰਾ ਮੈਨੂੰ ਸਕੂਲ ਛੁੱਟੀ ਦਵਾਉਣ ਚਲਾ ਗਿਆ। ਜਦੋਂ ਮੈਂ ਬਾਹਰ ਆ ਕੇ ਦੇਖਿਆ ਤੇ ਵੀਰੇ ਨਾਲ ਹੱਥੋਂ ਪਾਈ ਹੋਈ ਜਾਂਦੇ ਸੀ ਛੋਟੇ ਨਾਲ, ਸਾਰੇ ਜਾਣੇ ਲੋਕ ਪਿੰਡ ਦੇ ਇਕੱਠੇ ਹੋਏ ਖੜੇ ਸੀਗੇ। ਤੇ ਜਦੋਂ ਮੈਂ ਦੇਖਿਆ ਵੀ ਹੱਥੋਂ ਪਾਈ ਹੋਈ ਜਾਂਦੇ, ਮੈਂ ਇੱਕਦਮ ਦੇਖ ਕੇ ਪਹਿਲਾਂ ਤਾਂ ਘਬਰਾ ਗਈ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਇੱਕ ਵਾਰੀ ਬੈਠੋ ਗੱਡੀ 'ਚ ਵੀ। ਮੇਰੇ ਹਸਬੈਂਡ ਮੋਟਰਸਾਈਕਲ ਲੈ ਕੇ ਉਹ ਆਪ ਅੱਡ ਚਲੇ ਗਏ, ਮੈਂ ਵੀਰੇ ਹੁਣਾਂ ਨਾਲ ਗੱਡੀ 'ਚ ਬੈਠ ਕੇ ਘਰੇ। ਬੱਚੇ ਸਾਹਮਣੇ ਮੇਰੇ ਹਸਬੈਂਡ, ਮੈਂ ਕਿਹਾ ਬੋਲਣ ਨਾ, ਚਲ ਕੋਈ ਨਾ, ਇਹਨੂੰ ਗੱਡੀ 'ਚ ਬਿਠਾ, ਹਰਮਨ ਅੰਦਰ ਨਾ ਲੈ ਕੇ ਆਈ ਵੀ ਕੋਈ ਗੱਲ ਨਹੀਂ, ਇਹਨੂੰ ਬਾਹਰ ਵੀਰ ਨੂੰ ਬਿਠਾ ਕੇ ਰੱਖ। ਤੇ ਮੈਂ ਅੰਦਰ ਚਲੀ ਗਈ ਆਪਣੇ ਹਸਬੈਂਡ ਕੋਲ, ਮੰਮੀ ਨੂੰ ਬੁਲਾਇਆ ਜਾ ਕੇ ਵੱਡੇ ਵੀਰੇ ਨੇ, ਤੇ ਉਹ ਮੰਮੀ ਵੀਰੇ ਨੂੰ ਬੋਲਣ ਲੱਗ ਗਏ ਕਾਫੀ ਜ਼ੋਰ ਦੀ, ਮਤਲਬ ਲੜਾਈ ਬਾਰੇ ਐਂ ਗੱਲਾਂ ਕਰਨ ਲੱਗ ਗਏ। ਜਦੋਂ ਜ਼ੋਰ ਜ਼ੋਰ ਦੀ ਬੋਲਣ ਲੱਗ ਗਏ ਤੇ ਫਿਰ ਅਸੀਂ ਜਾਣੀ ਕਿ ਉੱਥੇ ਬੈਠ ਕੇ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਹੋਈ ਹੈ, ਵੀਰਾ ਕਹਿੰਦਾ ਵੀ ਤੁਸੀਂ ਬੈਠ ਕੇ ਹੱਲ ਕਰੋ, ਐਵੇਂ ਤਾਂ ਕੋਈ ਹੱਲ ਨਹੀਂ ਹੁੰਦਾ ਲੜਾਈ ਦਾ। ਤੇ ਆਹੀ ਗੱਲਾਂ ਨੂੰ ਲੈ ਕੇ ਫਿਰ ਮੰਮੀ ਮਤਲਬ ਵੀਰੇ ਨਾਲ ਹੱਥੋਂ ਪਾਈ ਜੇ ਹੋਣ ਲੱਗ ਗਏ। ਉਹਨੇ ਐਵੇਂ ਸ਼ਰਟ ਖਿੱਚਤੀ, ਇਹ ਉਹ। ਛੋਟਾ ਵੀਰਾ ਮਾੜਾ ਜਿਹਾ ਬਾਹਰ ਆਇਆ ਗੱਡੀ 'ਚੋਂ ਦੇਖਣ ਤੇ ਉਹਨੂੰ ਗਾਲੀ ਗਲੋਚ ਕਰਨ ਲੱਗ ਗਏ ਦੇਖਣ ਸਾਰ ਹੀ। ਫਿਰ ਅਸੀਂ ਉੱਥੇ ਜਦੋਂ ਅੰਦਰ ਖੜੇ ਰਹੇ ਆਪਦੇ ਘਰੇ, ਉਦੋਂ ਬਾਅਦ ਫਿਰ ਮੇਰੇ ਵੀਰੇ ਨੇ ਪਾਪਾ ਨੂੰ ਫੋਨ ਲਾਤਾ, ਕਹਿੰਦਾ ਐਂ ਕਰੋ ਪਾਪਾ, ਕੰਮ ਜ਼ਿਆਦਾ ਵੱਧ ਗਿਆ ਵੀ ਜੀਜੂ ਬੋਲਣੋਂ ਨਹੀਂ ਹਟਦੇ ਗੇ, ਤੁਸੀਂ ਐਂ ਕਰੋ ਵੀ ਆ ਜਾਓ। ਫਿਰ ਡੈਡੀ ਤੇ ਮੰਮੀ ਦੋਨੇ ਜਾਣੇ ਉੱਥੇ ਪਿੰਡ ਵਾਲੇ ਜਾਣੀ ਕਿ ਚੌਂਕੀ ਆ ਸਾਡੇ ਉੱਥੇ ਇਤਲਾਹ ਦੇ ਕੇ ਤੇ ਘਰੇ ਚਲੇ ਗਏ। ਉਹਨਾਂ ਨੇ ਇਹਨੇ ਪਾਪਾ ਨੂੰ ਪੁੱਛਿਆ ਵੀ ਤੁਸੀਂ ਰੱਖਣਾ ਜਾਂ ਨਹੀਂ ਰੱਖਣਾ। ਉਹ ਕਹਿੰਦਾ ਯਾਰ ਮੈਂ ਨਹੀਂ ਰੱਖਣਾ ਗਾ, ਇਹ ਮੈਂ ਅੱਜ ਰੱਖੂੰਗਾ ਆਪਦੇ ਤਰੀਕੇ ਨਾਲ ਰੱਖੂੰਗਾ, ਮੈਂ ਜੀਭ ਵੱਢ ਦੂੰ, ਇਹ ਉਹ, ਬਸ ਇਹ ਗੱਲਾਂ ਹੁੰਦੀਆਂ ਰਹੀਆਂ। ਤੇ ਫਿਰ ਡੈਡੀ ਕਹਿੰਦੇ ਚੱਲ ਠੀਕ ਆ ਵੀ ਜਿਵੇਂ ਤੈਨੂੰ ਲੋਟ ਲੱਗਦਾ ਕਰ ਲਈ, ਵੀ ਫਿਰ ਅਸੀਂ ਕੁੜੀ ਨੂੰ ਲੈ ਜਾਂਦੇ ਆ। ਤੇ ਡੈਡੀ ਮੈਨੂੰ ਨਾਲ ਲੈ ਕੇ ਤੇ ਅਸੀਂ ਚੌਂਕੀ ਇਤਲਾਹ ਦੇ ਕੇ ਵਾਪਸ ਇੱਥੇ ਪਿੰਡ ਆ ਗਏ। ਤੇ ਉਦੋਂ ਮਤਲਬ 2:30 ਕੁ ਦਾ ਟਾਈਮ ਹੋਊਗਾ ਜਦੋਂ ਅਸੀਂ ਘਰੇ ਵਾਪਸ ਆ ਗਏ ਸੀ ਇੱਥੇ ਬੱਧਨੀ ਕਲਾਂ।
ਤੇ ਸ਼ਾਮ ਨੂੰ 8, 8:30 ਦੇ ਵਿਚਕਾਰ ਅਸੀਂ ਤੇ ਬੈਠੇ ਆਪਣੇ ਬਾਹਰ ਮੰਜਿਆਂ ਤੇ ਅੰਦਰ ਕਮਰੇ 'ਚ ਲੌਬੀ 'ਚ ਗੱਲਾਂ ਮਾਰੀ ਜਾਂਦੇ ਸੀਗੇ ਸਾਰੇ ਜਾਣੇ, ਤੇ ਕਾਫੀ ਜਾਣੇ ਮੁੰਡੇ ਸੀਗੇ 8-10 ਜਾਣੇ, ਤੇ ਅਚਾਨਕ ਤਾੜ ਤਾੜ ਕਰਦੇ ਹੋਏ ਅੰਦਰ ਨੂੰ ਆ ਗਏ। ਅਸੀਂ ਸੋਚਿਆ ਵੀ ਇਹ ਕੀ ਹੋਇਆ, ਇੰਨੀ ਤਾੜ ਤਾੜ ਹੋਣ ਲੱਗੀ। ਜਦੋਂ ਅਸੀਂ ਉੱਠ ਕੇ ਦੇਖਿਆ ਤੇ ਉਹ ਮੰਡੀਰ ਕਾਫੀ ਜ਼ਿਆਦਾ, ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹਨਾਂ ਵੱਲੋਂ ਆਏ ਆ। ਸਾਡੇ ਘਰ ਸੰਦੀਪ ਸਿੰਘ ਸੀਗਾ ਜਿਹੜਾ ਮੇਰਾ ਦਿਓਰ ਆ ਛੋਟਾ, ਤੇ ਇੱਕ ਸੀਗਾ ਸਾਡੇ ਮਾਮੇ ਦਾ ਮੁੰਡਾ, ਉਹ ਵੀ ਸਾਰੇ ਮੂੰਹ ਬੰਨੇ ਹੋਏ ਸੀਗੇ ਪਹਿਲਾਂ। ਉਹ ਤਾਂ ਜਦੋਂ ਉਹਨਾਂ ਨੇ ਹਮਲਾ ਕੀਤਾ ਅਚਾਨਕ ਵੀਰੇ ਤੇ, ਤੇ ਉਹਦਾ ਮੂੰਹ ਤੋਂ ਕੱਪੜਾ ਲਹਿ ਗਿਆ ਜਿਹੜਾ ਸੰਦੀਪ ਸਿੰਘ ਸੀਗਾ। ਤੇ ਜਿਹੜਾ ਦੂਜਾ ਮੁੰਡਾ ਸੀ ਮਾਮੇ ਦਾ, ਉਹਦਾ ਤਾਂ ਮੂੰਹ ਬੰਨਿਆ ਹੋਇਆ ਸੀਗਾ। ਸਾਨੂੰ ਲੱਗਾ ਵੀ ਜਿਹੜਾ ਛੋਟੇ ਵੀਰੇ ਤੇ ਉਹਨਾਂ ਨੇ ਮਾਰਿਆ, ਇਹ ਕਿਤੇ ਹੱਥ ਤੇ ਲੀਰ ਲਪੇਟਣ ਲੱਗ ਗਿਆ ਜੋ ਛੋਟੇ ਵੀਰੇ ਤੇ ਮਾਰਿਆ, ਤੇ ਅਸੀਂ ਸੋਚਿਆ ਸ਼ਾਇਦ ਉਹ ਛੋਟੇ ਨੂੰ ਚੱਕ ਕੇ ਲੈ ਗਏ, ਵੀ ਇੰਨੀ ਤਾੜ ਤਾੜ ਆ ਕੇ ਵਾਪਸ ਵੀ ਮੁੜ ਗਏ, ਤੇ ਅਸੀਂ ਸੋਚਿਆ ਵੀ ਉਹ ਚੱਕ ਕੇ ਲੈ ਗਏ। ਜਦੋਂ ਅਸੀਂ ਉਹ ਮੁੰਡੇ ਨੂੰ ਫੜਿਆ ਜਿਹੜਾ ਰਹਿ ਗਿਆ ਸੀਗਾ ਉਹਨਾਂ ਤੋਂ, ਭੱਜਦਾ ਭੱਜਦਾ ਉਹ ਕਿਤੇ ਗਿਰ ਗਿਆ ਤੇ ਮੰਮੀ ਨੂੰ ਹੱਥ ਪੈ ਗਿਆ ਤੇ ਉਹ ਰਹਿ ਗਿਆ ਸੀਗਾ, ਤੇ ਉਹਦਾ ਨਾਂ ਹੈਗਾ ਵਾ ਹਰਮਨ। ਉਹ ਦੋ ਜਣੇ ਸੀਗੇ ਜੋ ਸਾਰਿਆਂ ਦੇ ਮੂੰਹ ਬੰਨੇ ਹੋਏ ਸੀ ਜਦੋਂ ਆਏ ਆ। ਇੱਕ ਤਾਂ ਜਿਹਨਾਂ ਨੂੰ ਦੋ ਜਣੇ ਨੂੰ ਪਛਾਣਿਆ, ਇੱਕ ਤਾਂ ਸੰਦੀਪ ਸਿੰਘ ਸੀਗਾ ਜਿਹੜਾ ਮੇਰਾ ਦਿਓਰ ਆ, ਇੱਕ ਸੀਗਾ ਮੇਰੇ ਮਾਮੇ ਸਹੁਰੇ ਦਾ ਮੁੰਡਾ ਹਰਮਨਜੋਤ ਰਣਸੀਂਹ ਕਲਾਂ ਤੋਂ, ਉਹਦੇ ਵੀ ਮੂੰਹ ਤੇ ਕੱਪੜਾ ਬੰਨਿਆ ਹੋਇਆ ਸੀਗਾ। ਜਦੋਂ ਅਸੀਂ ਕੱਪੜਾ ਲਾਹ ਕੇ ਦੇਖਿਆ ਵੀ ਇਹ ਮੁੰਡਾ ਕੌਣ ਆ, ਫਿਰ ਪਤਾ ਲੱਗਾ ਵੀ ਇਹ ਹਰਮਨਜੋਤ ਆ ਰਣਸੀਂਹ ਕਲਾਂ ਤੋਂ। ਫਿਰ ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਇਹ ਤਾਂ ਮੇਰੇ ਮਾਮੇ ਸਹੁਰੇ ਦਾ ਬੱਚਾ ਵਾ। ਪਹਿਲਾਂ ਨਹੀਂ ਸੀ ਸਾਨੂੰ ਪਤਾ ਵੀ ਇਹ ਕੌਣ ਆਏ ਆ ਕੌਣ ਨਹੀਂ, ਜਦੋਂ ਉਹਨਾਂ ਨੇ ਹਮਲਾ ਕੀਤਾ ਵਾ। ਬਾਅਦ ਚ ਜਦੋਂ ਸਾਨੂੰ ਪਹਿਚਾਣ ਆਈ, ਫਿਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ, ਮੈਂ ਕਿਹਾ ਤਾਂ ਸਾਡੇ ਘਰ ਦੇ ਹੀ ਆ, ਵੀ ਉਹੀ ਆਏ ਆ ਹਮਲਾ ਕਰਨ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਤੇ ਉਹ ਅਸੀਂ ਮੁੰਡੇ ਨੂੰ ਫੜਿਆ ਤੇ ਅਸੀਂ ਪੁੱਛਿਆ ਵੀ ਤੈਨੂੰ ਕਿਹਨੇ ਭੇਜਿਆ, ਤੂੰ ਕਿਹਦੇ ਨਾਲ ਆਇਆ? ਫਿਰ ਉਹਨੇ ਵੀ ਇਹੀ ਗੱਲ ਕਹੀ, ਕਹਿੰਦਾ ਭਾਬੀ ਮੈਨੂੰ ਤਾਂ ਸੰਦੀਪ ਹੀ ਲੈ ਕੇ ਆਇਆ। ਮੈਂ ਕਿਹਾ ਹਾਂ ਸੰਦੀਪ ਨੂੰ ਤਾਂ ਮੈਂ ਦੇਖ ਲਿਆ, ਹੋਰ ਕੌਣ ਕੌਣ ਆ ਵੀ ਤੇਰਾ ਬਾਈ ਵੀ ਨਾਲ? ਕਹਿੰਦਾ ਨਹੀਂ ਬਾਈ ਨਹੀਂਗਾ ਨਾਲ, ਅਸੀਂ ਹੋਈ ਆਏ ਆ, ਮੈਂ ਤੇ ਸੰਦੀਪ ਤੇ ਹੋਰ ਮੁੰਡੇ ਸੀਗੇ ਸਾਡੇ ਨਾਲ ਕੌਂਕਿਆਂ ਤੋਂ ਪੰਜ ਸੱਤ ਜਾਣੇ। ਮੈਂ ਉਹਨੂੰ ਪੁੱਛਿਆ ਵੀ ਮੁੰਡੇ ਨੂੰ, ਮੈਂ ਕਿਹਾ ਹਰਮਨ ਤੁਸੀਂ ਆਏ ਕਿਹਦੇ ਨਾਲ ਆ? ਕਹਿੰਦਾ ਮੈਂ ਸੰਦੀਪ ਨਾਲ ਆਇਆ ਸੀਗਾ ਭਾਬੀ। ਤੇ ਮੈਂ ਕਿਹਾ ਤੁਸੀਂ ਆਏ ਕਾਹਦੇ ਤੇ, ਕਿਹਦੀ ਗੱਡੀ ਤੇ ਆਏ ਆ? ਕਹਿੰਦਾ ਸੰਦੀਪ ਵਾਲੀ ਤੇ ਆਏ ਆ, ਫਰੂਲੈਂਸ ਗੱਡੀ ਤੇ, ਜਿਹੜੀ ਗ੍ਰੇ ਜਿਹੇ ਕਲਰ ਦੀ। ਮੈਂ ਕਿਹਾ ਠੀਕ ਆ, ਤੇ ਹੋਰ ਕੀ ਸੀ ਤੁਹਾਡੇ ਕੋਲੇ? ਕਹਿੰਦਾ ਮੋਟਰਸਾਈਕਲ ਆ ਬੋਲਟ। ਮੈਂ ਕਿਹਾ ਠੀਕ ਆ। ਫਿਰ ਆਹੀ ਗੱਲ ਸਾਡੀ ਹੋਈ, ਫਿਰ ਅਸੀਂ ਉਹਨੂੰ ਫੜ ਲਿਆ ਜਦੋਂ ਉਹਨੇ ਇਹ ਗੱਲਾਂ ਮੰਨੀਆਂ ਸੀਗੀਆਂ। ਤੇ ਕਹਿੰਦਾ ਸਾਡੇ ਨਾਲ ਪੰਜ ਸੱਤ ਮੁੰਡੇ ਹੋਰ ਆ, ਮੈਂ ਉਹਨਾਂ ਨੂੰ ਨਹੀਂ ਜਾਣਦਾ ਕੌਣ ਆ, ਬਸ ਮੈਨੂੰ ਤਾਂ ਸੰਦੀਪ ਦਾ ਹੀ ਪਤਾ ਇਕੱਲੇ ਦਾ।
ਤੁਹਾਡੇ ਪਰਿਵਾਰ ਦੇ ਮੈਂਬਰ 'ਚ ਕਿਹਦੇ ਕਿਹਦੇ ਸੱਟ ਲੱਗੀ ਹੈ?
ਮੇਰੇ ਪਰਿਵਾਰ ਦੇ ਮੈਂਬਰ ਚ ਇੱਕ ਤਾਂ ਮੇਰੇ ਵੱਡੇ ਭਰਾ ਦੇ ਬੇਸਬਾਲ ਮਾਰਿਆ ਉਹਨਾਂ ਨੇ ਨੱਕ ਤੇ, ਉਹਦੀ ਹੱਡੀ ਟੁੱਟ ਗਈ। ਛੋਟਾ ਵੀਰਾ ਉਹਦਾ ਹੱਥ ਵੱਢਿਆ ਗਿਆ। ਭਾਬੀ ਆ, ਭਾਬੀ ਮੇਰੀ ਪ੍ਰੈਗਨੈਂਟ ਆ, 7 ਮਹੀਨੇ ਦੀ ਪ੍ਰੈਗਨੈਂਸੀ, ਉਹਨੂੰ ਧੱਕਾ ਮਾਰਿਆ। ਧੱਕਾ ਮਾਰਨ ਦੌਰਾਨ ਮਤਲਬ ਉਹ ਡਿੱਗ ਗਏ ਸੀਗੇ, ਫਿਰ ਉਹਨਾਂ ਦੇ ਪੇਨ ਹੋਣ ਲੱਗ ਗਈ। ਫਿਰ ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਡਾਕਟਰ ਦੇ ਵੀ ਲੈ ਕੇ ਗਏ ਸੀਗੇ 10 ਕੁ ਵਜੇ, ਜਾਣੀ ਕਿ 8:30, 8 ਕੁ ਦਾ ਟਾਈਮ ਸੀਗਾ। ਉਹ ਤੋਂ ਬਾਅਦ ਫਿਰ ਭਾਬੀ ਨੂੰ ਅਸੀਂ ਡਾਕਟਰ ਦੇ ਵੀ ਦਾਖਲ ਕਰਵਾਇਆ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਅਸੀਂ ਮੰਗ ਕੀਤੀ ਹੈ ਵੀ ਜਿਹੜੇ ਸਾਡੇ ਘਰੇ ਮੁਜਰਮ ਆ ਕੇ ਹਮਲਾ ਕਰ ਸਕਦੇ, ਉਹ ਕੁਝ ਵੀ ਕਰ ਸਕਦੇ ਆ। ਸਾਨੂੰ ਉਹਨਾਂ ਤੋਂ ਹਮੇਸ਼ਾ ਖਤਰੇ ਦਾ ਡਰ ਲੱਗੂ, ਕਿਉਂਕਿ ਸਾਨੂੰ ਪਹਿਲਾਂ ਵੀ ਇਹ ਕਈ ਵਾਰੀ ਧਮਕੀਆਂ ਦਿੱਤੀਆਂ ਮੇਰੇ ਹਸਬੈਂਡ ਨੇ ਵੀ ਅਸੀਂ ਤੁਹਾਨੂੰ ਛੱਡਾਂਗੇ ਨਹੀਂ ਆਏ। ਜਦੋਂ ਮੈਂ ਆਈ ਹਾਂ ਉਦੋਂ ਵੀ ਉਹ ਬੋਲਦੇ ਸੀਗੇ ਵੀ ਹਾਂ ਹੁਣ ਤੁਸੀਂ ਲੈ ਤਾਂ ਚੱਲੇ ਆ, ਜਿਹੜੀ ਗੱਲ ਹੋਊਗੀ ਹੁਣ ਤੁਹਾਨੂੰ ਮੈਂ ਉੱਥੇ ਜਾ ਕੇ ਦੱਸੂਗਾ, ਮੈਂ ਲਊਂਗਾ ਤੁਹਾਡੇ ਨਾਲ ਹਿਸਾਬ ਕਿਤਾਬ। ਮੇਰੇ ਹਸਬੈਂਡ ਨੇ ਮਤਲਬ ਕਿਹਾ ਵੀ ਸੀਗਾ ਪਹਿਲਾਂ, ਕਹਿੰਦੇ ਵੀ ਤੁਸੀਂ ਮੈਂ ਤੁਹਾਡੇ ਨਾਲ ਹਿਸਾਬ ਕਿਤਾਬ ਪੂਰਾ ਕਰਨਾ ਆਹੀ ਆਏ ਜੋ। ਤੇ ਅਸੀਂ ਪਿੰਡ ਆਉਂਦੇ ਹੋਏ ਚੌਂਕੀ 'ਚ ਵੀ ਦੱਸ ਕੇ ਆਏ ਸੀਗੇ ਵੀ ਇਹ ਸਾਨੂੰ ਐਵੇਂ ਧਮਕੀਆਂ ਦਿੰਦੇ ਵੀ ਮੁੜ ਕੇ ਕੱਲ੍ਹ ਨੂੰ ਕੋਈ ਗੱਲਬਾਤ ਹੋਊਗੀ, ਮੁੜ ਕੇ ਇਹ ਜ਼ਿੰਮੇਵਾਰ ਹੋਣਗੇ ਇਸ ਗੱਲ।
ਮਤਲਬ ਮੇਰੇ ਹਸਬੈਂਡ ਕਹਿੰਦੇ ਵੀ ਮੈਂ ਹਿਸਾਬ ਕਿਤਾਬ ਕਰੂੰਗਾ ਤੁਹਾਡੇ ਨਾਲ ਤੇ ਤੁਸੀਂ ਆਪਦੀ ਨੂੰ ਲੈ ਜਾਓ, ਨਹੀਂ ਫਿਰ ਮੈਂ ਆਪਦੇ ਤਰੀਕੇ ਨਾਲ ਜੇ ਰੱਖੂੰਗਾ ਫਿਰ ਤੁਸੀਂ ਕਹਿਣਾ ਵੀ ਹਾਂ ਇਹਨੂੰ ਕੁੱਟਮਾਰ ਕਰਦਾ ਵਾ। ਮੈਂ ਤਾਂ ਆਪਦੇ ਤਰੀਕੇ ਨਾਲ ਫਿਰ ਆਈ।
ਜਦੋਂ ਵੀਰ ਜੀ ਸਾਡੇ ਘਰ ਆਏ ਤੇ ਸਾਡੇ ਭੰਨ ਤੋੜ ਕਰਦੇ ਅੰਦਰ ਨੂੰ ਵੜੇ ਤੇ ਉਹ ਮੈਂ ਆਪਦੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੂੰ ਪਾਸੇ ਕਰ ਰਹੀ ਸੀ ਤੇ ਉਹਨਾਂ ਨੇ ਮੈਨੂੰ ਵੀ ਧੱਕਾ ਮਾਰਿਆ ਤੇ ਮੇਰੇ ਵੀ ਮਾਰੀਆਂ ਜੀ, ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਜੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿਸੇ ਦੇ ਘਰੇ ਇੱਦਾਂ ਕਦਮ ਪਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਮਾਸੂਮ ਬੱਚਿਆਂ 'ਤੇ ਐਡਾ ਹਮਲਾ ਕਰਨਾ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ ਜੀ ਐਡੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਮਨਪ੍ਰੀਤ ਸਿੰਘ ਜੀ।
ਅੱਛਾ ਹਰਮਨ, ਕੀ ਹੋਇਆ ਜੀ ਤੁਹਾਡੇ ਜਿਹੜੇ ਘਰ ਆ ਕੇ ਤੁਹਾਡੇ 'ਤੇ ਜਿਹੜਾ ਹਮਲਾ ਹੋਇਆ?
ਕੁਛ ਨਹੀਂ ਜੀ, ਉਹ ਮੇਰੇ ਜੀਜੇ ਨੇ ਫੋਨ ਲਾਇਆ ਸੀ ਮੈਨੂੰ ਮਾਰਨਿੰਗ ਟਾਈਮ ਅਤੇ ਵੀ ਕਹਿੰਦਾ ਵੀ ਐਂ ਕਰਕੇ ਆਹ ਗੱਲਬਾਤ ਆ ਜੋ ਵੀ ਹੋਈ ਉਹਨਾਂ ਦੇ ਵਿੱਚ, ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਉਹਨੂੰ ਇਹੀ ਆਖਿਆ ਵੀ ਤੁਹਾਡਾ ਫੈਮਿਲੀ ਮੈਟਰ ਆ, ਵੀ ਤੁਸੀਂ ਆਪਸ ਮੇਂ ਰੱਖੋ ਜੋ ਵੀ ਆ, ਵੀ ਸਾਡੇ ਤਾਈਂ ਗੱਲ ਨਾ ਲੈ ਕੇ ਆਓ, ਵੀ ਮੈਂ ਜਦੋਂ ਦੀਦੀ ਆ ਗਈ ਉਦੋਂ ਗੱਲ ਕਰ ਲੂੰਗਾ।
ਹੂੰ।
ਅਤੇ ਉਹ ਮੈਨੂੰ ਬੋਲਣ ਲੱਗ ਗਿਆ ਵੀ ਮੈਂ ਐਂ ਕਰ ਦੂੰ, ਜੋ ਕਰ ਦੂੰ, ਕਿਉਂਕਿ ਵੀ ਤੈਨੂੰ ਮੇਰੇ ਸੁਭਾਅ ਦਾ ਪਤਾ, ਕਿਉਂਕਿ ਜੀ ਉਹ ਪਹਿਲਾਂ ਵੀ ਕੁੱਟਦਾ ਮਾਰਦਾ ਰਿਹਾ ਵਾ। ਜਦੋਂ ਉਹ ਮੈਨੂੰ ਕਹਿਣਾ ਵੀ ਮੈਂ ਫੋਨ ਕੱਟਤਾ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਭਕਾਈ ਕਰਦਾ ਕਰੀ ਜਾਂਦੇ, ਜਦੋਂ ਦੀਦੀ ਆ ਗਈ ਉਦੋਂ ਗੱਲ ਕਰ ਲਾਂਗੇ। ਉਦੋਂ ਬਾਅਦ 'ਚ ਉਹਨੇ ਫੇਰ ਦੁਬਾਰਾ ਮੰਮੀ ਨੂੰ ਫੋਨ ਲਾ ਲਿਆ, ਮੈਂ ਕੱਟਤਾ, ਉਹਨੇ ਮੰਮੀ ਨੂੰ ਫੋਨ ਲਾ ਲਿਆ, ਮੰਮੀ ਨੂੰ ਅਵਾ ਤਵਾ ਬੋਲਣ ਲੱਗ ਗਿਆ। ਅਤੇ ਉਹ ਤੋਂ ਬਾਅਦ ਮੇਰੇ ਡੈਡੀ ਛੁੱਟੀ ਡਿਊਟੀ ਤੋਂ ਆਏ ਸੀਗੇ, ਉਹਨਾਂ ਨੇ ਫੋਨ ਫੜ ਲਿਆ ਅਤੇ ਡੈਡੀ ਨੂੰ ਵੀ ਅਵਾ ਤਵਾ ਬੋਲਿਆ, ਕਹਿੰਦਾ ਮੈਂ ਐਂ ਕਰ ਦੂੰ, ਜੋ ਕਰ ਦੂੰ, ਧਮਕੀਆਂ ਦੇਣ ਲੱਗ ਗਿਆ। ਅਤੇ ਮੈਂ ਕਿਹਾ ਵੀ ਚੱਲ ਅਸੀਂ ਆ ਗਏ, ਵੀ ਇੱਥੇ ਆ ਕੇ ਗੱਲ ਕਰ ਲੈਂਦੇ ਹਾਂ ਜਿਹੜੀ ਵੀ ਹੈਗੀ ਆ, ਦੀਦੀ ਨੂੰ ਆਪਾਂ ਛੁੱਟੀ ਦਵਾ ਲੈਂਦੇ ਹਾਂ। ਅਤੇ ਜਦੋਂ ਜੀ ਅਸੀਂ ਉੱਥੇ ਗਏ, ਸਾਨੂੰ ਨਹੀਂ ਸੀ ਪਤਾ ਵੀ ਉਹਦੀ ਪਲੈਨਿੰਗ ਪੂਰੀ ਬਣੀ ਵੀ ਹੈ ਪਹਿਲਾਂ। ਅਤੇ ਉੱਥੇ ਗਏ ਅਤੇ ਉਹ ਕਹਿੰਦਾ ਵੀ ਜਦੋਂ ਡਿਊਟੀ ਉੱਥੇ ਨਾਨਕਸਰ ਕਰਦਾ, ਉਹ ਨਾਨਕਸਰ ਗਏ, ਉਹ ਕਹਿੰਦਾ ਵੀ ਘਰੇ ਚੱਲੋ, ਘਰੇ ਗੱਲ ਕਰਦੇ ਹਾਂ। ਅਸੀਂ ਕਿਹਾ ਚੱਲ ਘਰੇ ਚੱਲ ਵੜ। ਅਸੀਂ ਘਰੇ ਤੁਰ ਪਏ ਜੀ। ਉਹ ਤੋਂ ਬਾਅਦ 'ਚ ਉਹ ਸਕੂਲ ਨੂੰ ਸਿੱਧਾ ਹੋ ਗਿਆ ਦੀਦੀ ਦੇ ਪਿੰਡ ਹੀ ਪੜ੍ਹਾਉਂਦੇ ਦੀਦੀ ਉੱਥੇ ਕੌਂਕੀ ਕਲਾਂ। ਅਤੇ ਜਦੋਂ ਸਕੂਲ ਨੂੰ ਸਿੱਧਾ ਹੋ ਗਿਆ, ਕਿਉਂਕਿ ਉਹਨੇ ਪਹਿਲਾਂ ਵੀ ਸਕੂਲ 'ਚ ਦੀਦੀ ਨੂੰ ਕੁੱਟਮਾਰ ਕੀਤੀ ਸੀਗੀ। ਮੈਂ ਉਹਨੂੰ ਕਿਹਾ ਵੀ ਬਾਈ ਤੂੰ ਸਕੂਲ ਨਾ ਜਾ, ਛੁੱਟੀ ਅਸੀਂ ਦਵਾ ਲੈਂਦੇ ਹਾਂ। ਕਹਿੰਦਾ ਨਹੀਂ ਮੈਂ ਸਕੂਲ ਜਾਣਾ ਵਾ। ਅਤੇ ਮੈਂ ਉਹਨੂੰ ਰੋਕਣ ਲੱਗ ਗਿਆ, ਉਹਦੀ ਪਲੈਨਿੰਗ ਬਣੀ ਵੀ ਸੀਗੀ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਸੀ। ਅਤੇ ਉੱਥੇ ਮੇਰੇ ਨਾਲ ਵੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਉਹਨੇ, ਹੱਥੋਂ ਪਾਈ ਹੋ ਗਿਆ। ਅਤੇ ਉਦੋਂ ਬਾਅਦ 'ਚੋਂ ਕੀ ਹੋਇਆ ਜੀ, ਕਹਿੰਦਾ ਆਪਦੀ ਨੂੰ ਲੈ ਜਾਓ ਤੁਸੀਂ। ਜਦੋਂ ਕੁੱਟਮਾਰ ਸ਼ੁਰੂ ਕਰਤੀ, ਮੈਂ ਆਪਦੇ ਡੈਡੀ ਨੂੰ ਫੋਨ ਲਾਇਆ ਵੀ ਡੈਡੀ ਗੱਲ ਵੱਧ ਗਈ, ਵੀ ਤੁਸੀਂ ਆ ਜਾਓ। ਡੈਡੀ ਫਿਰ ਮਗਰ ਆਏ, ਉਹਨਾਂ ਨੇ ਆਉਂਦਿਆਂ ਨੇ ਪਹਿਲਾਂ ਥਾਣੇ ਇਤਲਾਹ ਦਿੱਤੀ, ਥਾਣੇ ਵਾਲਿਆਂ ਨੇ ਵੀ ਤੁਸੀਂ ਜਾ ਕੇ ਕੁੜੀ ਨੂੰ ਲੈ ਆਓ, ਵੀ ਮੁੜਦੇ ਹੋਏ ਸਾਡੇ ਕੋਲੇ ਦਰਖਾਸਤ ਲਿਖਾ ਜਿਓ। ਮੁੜਦੇ ਹੋਏ ਅਸੀਂ ਦਰਖਾਸਤ ਵੀ ਲਿਖਾ ਕੇ ਆਏ ਹਾਂ, ਘਰੋਂ ਕੁੜੀ ਨੂੰ ਲੈ ਕੇ ਆਏ ਹਾਂ ਜਦੋਂ। ਅਤੇ ਉਦੋਂ ਵੀ ਉਹਨੇ ਧਮਕੀਆਂ ਦਿੱਤੀਆਂ ਵੀ ਮੈਂ ਇੱਦਾਂ ਕਰੂੰਗਾ, ਜੋ ਕਰੂੰਗਾ, ਵੀ ਤੁਸੀਂ ਕੁੜੀ ਨੂੰ ਲੈ ਜਾਓ, ਵੀ ਮੈਂ ਨਹੀਂ ਰੱਖਣੀ, ਵੀ ਜੇ ਮੈਂ ਰੱਖੂੰਗਾ ਤਾਂ ਮੈਂ ਆਪਦੇ ਤਰੀਕੇ ਨਾਲ ਰੱਖੂੰਗਾ।
ਜਿਹੜਾ ਮਤਲਬ ਤੁਹਾਡੇ ਘਰ ਅੱਗੇ ਹਮਲਾ ਹੋਇਆ?
ਜਿਹੜਾ ਹਮਲਾ ਹੋਇਆ ਜੀ, ਉਹ ਉਹਦਾ ਵੀ ਮਤਲਬ ਰਾਤ ਨੂੰ ਆਏ ਆ ਉਹ, ਉਹਦੇ ਪਤਾ ਨਹੀਂ ਭੇਜੇ ਵੀ ਸੀਗੇ ਜੀ, ਉਹਦਾ ਭਰਾ ਸੀਗਾ ਜਦੋਂ ਨਾਲ।
ਵੀ ਮਾਰਨਿੰਗ ਮਤਲਬ ਮੈਂ ਗਿਆ ਸੀ ਅਤੇ 2 ਕੁ ਵਜੇ ਇੱਥੇ 2-2:30 ਵਜੇ ਅਸੀਂ ਘਰੇ ਆ ਗਏ ਸੀਗੇ ਦੀਦੀ ਨੂੰ ਲੈ ਕੇ। ਉਦੋਂ ਬਾਅਦ 'ਚੋਂ ਸ਼ਾਮ ਨੂੰ ਉਹਨਾਂ ਨੇ ਵੀ ਹਮਲਾ ਕੀਤਾ ਜੀ ਬੰਦੇ ਭੇਜ ਕੇ। ਉਹਦੇ 'ਚ ਉਹਦਾ ਇੱਕ ਵੱਡਾ ਛੋਟਾ ਭਰਾ ਸੀਗਾ ਜੀ ਸੰਦੀਪ ਸਿੰਘ, ਅਤੇ ਇੱਕ ਉਹਦੇ ਮਾਮੇ ਦਾ ਮੁੰਡਾ ਸੀਗਾ ਰਣਜੀਤ ਕਲਾਂ ਤੋਂ ਹਰਮਨਜੋਤ ਜੀ। ਅਤੇ ਜਦੋਂ ਮਤਲਬ ਮੈਂ ਬਾਹਰ ਇੱਥੇ ਲੋਬੀ 'ਚ ਫਿਰਦਾ ਸੀ, ਮੈਂ ਬਾਹਰ ਨਿਕਲਣ ਲੱਗਾ ਅਤੇ ਮੈਂ ਵੇਖਿਆ ਵੀ ਬਾਹਰੋਂ ਬੰਦੇ ਭੱਜ ਕੇ ਆਈ ਜਾਂਦੇ ਆ, ਅਤੇ ਸੰਦੀਪ ਦੇ ਹੱਥ 'ਚ ਕਿਰਪਾਨ ਸੀਗੀ। ਜਦੋਂ ਮੈਂ ਉਹਨੂੰ ਰੋਕਣ ਲੱਗਾ ਅਤੇ ਉਹਨੇ ਮੇਰੇ ਹੱਥ 'ਤੇ ਵਾਰ ਕਰਤਾ ਜੀ। ਜਦੋਂ ਵਾਰ ਕਰਤਾ ਤਾਂ ਮੈਂ ਦੂਜਾ ਹੱਥ ਨਾਲ ਦੂਜੇ ਮੁੰਡੇ ਨੂੰ ਰੋਕਿਆ ਤਾਂ ਉਹਨੇ ਮੇਰੇ ਗੁੱਟ 'ਤੇ ਮਾਰਿਆ ਜੀ ਬੇਸਬਾਲ। ਅਤੇ ਬੇਸਬਾਲ ਮਾਰ ਕੇ ਦੂਜੇ ਮੁੰਡੇ ਜਿਹੜੇ ਪਿੱਛੇ ਸੀਗੇ ਉਹ ਮੇਰੇ ਲੱਤਾਂ ਮੁੱਕੀਆਂ ਮਾਰਨ ਲੱਗ ਗਏ, ਉਹ ਅੰਦਰ ਵੜ ਗਏ ਜੀ। ਅੰਦਰ ਵੜਨ ਸਾਰ ਉਹਨਾਂ ਨੇ ਮੇਰਾ ਭਰਾ ਵੇਖਿਆ ਬਾਹਰ ਸਾਹਮਣੇ ਖੜ੍ਹਾ ਸੀਗਾ ਜੀ, ਅੰਦਰ ਨਿਕਲਣ ਲੱਗਾ ਜਦੋਂ ਭੰਨ ਤੋੜ ਹੋਈ, ਬ੍ਰਦਰ ਨੇ ਤਾਂ ਬਾਹਰ ਆਉਣਾ ਹੀ ਸੀਗਾ ਜੀ ਵੀ ਕੀ ਹੋਣ ਲੱਗ ਗਿਆ। ਅਤੇ ਜਦੋਂ ਬ੍ਰਦਰ ਬਾਹਰ ਆਉਣ ਲੱਗਾ ਜੀ, ਉਹਨਾਂ ਨੇ ਇਹਦੇ ਨੱਕ 'ਤੇ ਮਾਰਿਆ ਅਤੇ ਇਹ ਵੀ ਸੁੱਟਤਾ ਜੀ ਉਹਨਾਂ ਨੇ ਥੱਲੇ। ਉਹ ਤੋਂ ਬਾਅਦ ਉਹਨਾਂ ਨੇ ਮੇਰੀ ਮਾਤਾ ਨੂੰ ਧੱਕੇ ਧੁੱਕੇ ਮਾਰੇ ਜੀ, ਭਰਜਾਈ ਨੂੰ ਮਾਰੇ, ਅਤੇ ਜਾਣੀ ਕਿ ਵੀ ਖਾਸੀ ਕੁੱਟਮਾਰ ਕਰਕੇ ਗਏ, ਜਿਵੇਂ ਨਸ਼ਾ ਕੀਤਾ ਹੁੰਦਾ ਇੱਦਾਂ ਅੰਨ੍ਹਿਆਂ ਵਾਂਗੂ ਆਏ ਅਤੇ ਅੰਨ੍ਹਿਆਂ ਵਾਂਗੂ ਗਏ ਜੀ।
ਹਾਂ, ਭੰਨ ਤੋੜ 'ਚ ਕੀ ਹੋਇਆ ਤੁਹਾਡੇ ਜੀ?
ਭੰਨ ਤੋੜ 'ਚ ਸਾਡੇ ਆਹ ਸ਼ੀਸ਼ੇ ਭੰਨ ਗਏ ਜੀ ਘਰ ਦੇ, ਅਤੇ ਗੱਡੀ ਦੇ ਸ਼ੀਸ਼ੇ ਭੰਨ ਕੇ ਗੱਡੀਆਂ ਖੜ੍ਹੀਆਂ ਸੀ ਬਾਹਰ।
ਕਿੰਨਾ ਕੁ ਨੁਕਸਾਨ ਕਰ ਗਏ ਹੋਣਗੇ ਤੁਹਾਡਾ? ਤਕਰੀਬਨ?
ਨੁਕਸਾਨ ਤੁਹਾਡੇ ਸਾਹਮਣੇ ਹੀ ਕਾਫੀ ਹੋਇਆ ਜੀ, ਵੀਡੀਓ ਬਣਾਈ ਵੀ ਹੈ ਮੇਰੀ ਜੀ।
ਠੀਕ ਹੈ। ਇੱਕ ਜਿਹੜਾ ਤੁਸੀਂ ਮੁੰਡਾ ਫੜਿਆ ਤਾਂ ਉਹ ਕੀ ਮੰਨਦਾ ਸੀਗਾ?
ਉਹ ਮੰਨਦਾ ਸੀ ਵੀ ਮੇਰੀ ਭੂਆ ਦਾ ਮੁੰਡਾ ਵੀ ਲੈ ਕੇ ਆਇਆ ਮੈਨੂੰ ਕੌਂਕਿਆਂ ਤੋਂ, ਸੰਦੀਪ ਸਿੰਘ ਫੌਜੀ।
ਹੂੰ ਹੂੰ
ਅਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕਾਹਤੇ ਆਏ ਆ, ਕਿੰਨੇ ਜਾਣੇ ਆਏ ਆ? ਕਹਿੰਦਾ ਵੀ ਮੈਂ ਆ ਅਤੇ ਸੰਦੀਪ ਆ ਅਤੇ ਬਾਕੀ ਮੁੰਡੇ ਨਾਲ ਆ ਉਹਦੇ, ਵੀ ਉਹ ਲੈ ਕੇ ਆਇਆ, ਉਹ ਮੈਂ ਜਾਣਦਾ ਨਹੀਂ, ਕਿਉਂਕਿ ਬਾਕੀਆਂ ਦੇ ਮੂੰਹ ਬੰਨੇ ਸੀ। ਜਦੋਂ ਇਹਨੇ ਮੇਰੇ ਹਮਲਾ ਕੀਤਾ ਤਾਂ ਇਹਨੇ ਮੇਰੇ ਬ੍ਰਦਰ 'ਤੇ ਹਮਲਾ ਕੀਤਾ, ਅੰਦਰ ਵੜਿਆ। ਉਦੋਂ ਬਾਅਦ 'ਚ ਫਿਰ ਉਹਨੂੰ ਮੂਹਰੋਂ ਘੇਰਾ ਪੈ ਗਿਆ ਸੀ, ਉਹਦੇ ਮੂੰਹ ਤੋਂ ਕੱਪੜਾ ਲਾਹ ਤਾ ਅਤੇ ਬਾਹਰ ਸੀਗਾ ਜੀ ਮੈਂ, ਮੇਰੇ ਚੜਕ ਗਿਆ ਦੂਜਾ ਮੁੰਡਾ ਮੇਰੇ 'ਤੇ ਅੜਕ ਕੇ ਡਿੱਗ ਪਿਆ। ਜਦੋਂ ਡਿੱਗ ਪਿਆ ਅਤੇ ਮੇਰੀ ਮੰਮੀ ਨੂੰ ਵੀ ਪਿਛਲੇ ਮੁੰਡੇ ਨੇ ਧੱਕਾ ਮਾਰਿਆ, ਮੰਮੀ ਉਹ 'ਤੇ ਡਿੱਗ ਪਈ ਅਤੇ ਉਹਨਾਂ ਨੇ ਫੜ ਲਿਆ ਜੀ।
ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੀ ਮੰਗ ਕਰਦੇ ਹਾਂ ਜੀ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਉਹਨਾਂ 'ਤੇ ਕੀਤੀ ਜਾਵੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਕੁਛ ਅਸੀਂ ਦੱਸਿਆ ਸੀ ਜੀ ਉਹ ਤਾਂ ਲਿਖਿਆ ਨਹੀਂ ਗਿਆ ਜੀ।
ਹੂੰ
ਬਿਆਨਾਂ ਦੀ ਕਾਪੀ ਅਸੀਂ ਲੈ ਕੇ ਆਂਦੀ, ਜਦੋਂ ਪੜ੍ਹੀ ਉਹਦੇ 'ਚ ਸਾਰਾ ਕੁਛ ਗਲਤ ਲਿਖਿਆ ਗਿਆ ਜੀ।
ਹੂੰ
ਮੇਰੀ ਭੈਣ ਦਾ ਨਾਂ ਵੀ ਗਲਤ ਲਿਖਿਆ ਗਿਆ, ਸਾਡਾ ਮੋਬਾਇਲ ਨੰਬਰ ਵੀ ਗਲਤ ਲਿਖਿਆ ਗਿਆ ਜੀ।
ਹੂੰ
ਜੋ ਕੁਝ ਹੋਇਆ ਸਾਡੇ ਨਾਲ ਉਹ ਨਹੀਂ ਲਿਖਿਆ ਗਿਆ ਜੀ।
ਹੂੰ
ਜਿਹੜੀ ਅਸਲੀ ਬਿਆਨਾਂ ਦੀ ਕਾਪੀ ਜੋ ਕੁਝ ਅਸੀਂ ਲਿਖਾਇਆ ਸੀਗਾ ਜੀ ਉਹ ਸਾਡੇ ਕੋਲੇ ਹੈ ਜੀ, ਉਹਦੇ ਨਾਲ ਤੁਸੀਂ ਮੈਚ ਕਰਕੇ ਦੇਖ ਸਕਦੇ ਹੋ ਜੀ।
ਹੂੰ ਠੀਕ ਹੈ। ਠੀਕ ਹੈ।
ਸਾਡੀ ਤਾਂ ਇਹੀ ਬੇਨਤੀ ਹੈ ਵੀ ਜੋ ਕੁਛ ਸਾਡੇ ਨਾਲ ਹੋਇਆ ਉਹ ਸਹੀ ਸਹੀ ਲਿਖਿਆ ਜਾਵੇ ਜੀ।
ਤੁਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
SSP ਸਾਹਿਬ ਦੇ ਪੇਸ਼ ਹੋਣਾ ਜੀ ਉਹਨਾਂ ਨੂੰ, ਹੁਣ ਅਸੀਂ ਜਾਣਾ ਵਾ।
ਨਹੀਂ, ਜਦੋਂ ਪਹਿਲਾਂ ਗਏ ਸੀਗੇ ਤਾਂ ਤੁਸੀਂ ਥਾਣੇ 'ਚ ਜਾ ਕੇ ਆਏ ਹੋ ਤਾਂ ਤੁਹਾਡੇ ਥਾਣੇਦਾਰ ਵੱਲੋਂ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ ਗਿਆ?
ਪਹਿਲਾਂ ਜੀ ਉਹਦਾ ਪਰਚਾ ਕੱਟਣ ਦਾ ਵੀ ਨਹੀਂ ਸੀ ਮੰਨ ਰਹੇ ਵੀ ਇਹਨਾਂ ਦਾ ਵੀ ਪੁਲਿਸ ਦਾ ਜ਼ੋਰ ਲੱਗਾ ਸੀ ਅਤੇ ਉਹਨਾਂ ਦੇ ਪੰਚਾਇਤੀ ਬੰਦਿਆਂ ਦਾ ਜ਼ੋਰ ਲਾਇਆ ਹੋਇਆ ਸੀ ਵੀ ਰਾਜੀਨਾਮਾ ਹੀ ਹੋਵੇ, ਕਿਉਂਕਿ ਸਾਡੇ ਤਾਂ ਹੁਣ ਵੀ ਮੇਰਾ ਪੇਪਰ ਵੀ ਸੀਗਾ ਜੀ, ਹੁਣ 29 ਤਰੀਕ ਦਾ ਐਡਮਿਟ ਕਾਰਡ ਆਇਆ ਵਾ, ਪੁਲਿਸ ਦੇ ਮੇਰੇ ਫਾਰਮ ਭਰੇ ਵੇ ਆ।
ਹੂੰ ਹੂੰ ਠੀਕ ਹੈ।
ਅਤੇ ਉਹਨਾਂ ਦਾ ਇਹ ਜ਼ੋਰ ਲੱਗਾ ਵਾ ਵੀ ਇਹ ਰਾਜ਼ੀਨਾਮਾ ਹੋ ਜਾਵੇ ਅਤੇ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਸਾਡੇ ਨਾਲ ਹੋਈ ਆ ਵੀ ਉਹੀ ਲਿਖੀ ਜਾਵੇ, ਕੋਈ ਆਪ ਬਣਾ ਕੇ ਗੱਲ ਨਾ ਲਿਖਣ ਉਹ। ਅਤੇ ਬਾਕੀ ਅਸੀਂ ਬਾਹਰ ਅੰਦਰ ਕੰਮ ਧੰਦੇ ਜਾਣਾ ਜੀ, ਠੀਕ ਹੈ ਜੀ। ਸਾਰੇ ਮਤਲਬ ਮੇਰਾ ਬ੍ਰਦਰ ਵੀ ਜਾਂਦਾ, ਮੈਂ ਵੀ ਜਾਂਦਾ, ਮੇਰਾ ਪਾਪਾ ਵੀ ਜਾਂਦੇ ਆ ਡਿਊਟੀ। ਵੀ ਜੇ ਸਾਡੇ 'ਤੇ ਕੋਈ ਕੱਲ੍ਹ ਨੂੰ ਕੋਈ ਗੱਲਬਾਤ ਹੋਊਗੀ, ਜਾਨਲੇਵਾ ਹਮਲਾ ਹੋਊਗਾ, ਤਾਂ ਉਹ ਜ਼ਿੰਮੇਵਾਰ ਆ ਸੰਦੀਪ ਸਿੰਘ ਅਤੇ ਸਾਡਾ ਪ੍ਰਾਹੁਣਾ ਕੁਲਵੰਤ ਸਿੰਘ ਹੋਊਗਾ ਜੀ, ਅਤੇ ਜਿਹੜਾ ਉਹਦਾ ਰਿਸ਼ਤੇਦਾਰ ਆ ਮਾਮੇ ਦਾ ਮੁੰਡਾ ਹਰਜੋਤ ਸਿੰਘ ਅਤੇ ਜਾਂ ਉਹਦੇ ਨਾਨਕੇ ਹੋਣਗੇ ਜੀ।
ਸਰ, ਜਿਹੜਾ ਘਰ ਆ ਕੇ ਹਮਲਾ ਹੋਇਆ ਜੀ, ਉਹ ਮਾਮਲਾ ਤੁਹਾਡੇ ਧਿਆਨ 'ਚ ਹੈ ਜੀ?
ਧਿਆਨ 'ਚ ਹੈ ਜੀ, ਹਾਂਜੀ। ਇਸ ਸੰਬੰਧੀ 77 ਨੰਬਰ ਮੁਕੱਦਮਾ ਦਰਜ ਹੋ ਚੁੱਕਾ ਹੈ।
ਹਾਂਜੀ।
ਅਤੇ ਜੋ ਵੀ ਆ ਜਿਹੜੇ ਕੌਂਕਿਆਂ ਦੇ ਬੰਦਿਆਂ ਨੇ ਜੋ ਵੀ ਸੱਟਾਂ ਮਾਰੀਆਂ, ਇਸ ਸੰਬੰਧੀ ਜਿਹੜਾ ਮੁਕੱਦਮਾ ਦਰਜ ਹੋ ਚੁੱਕਾ ਹੈ ਅਤੇ ਜਿਹੜੀਆਂ ਸੱਟਾਂ ਦੇ ਰਿਜ਼ਲਟ ਆਉਣ 'ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਇਨਸਾਫ ਦਵਾਇਆ ਜਾਊਗਾ।
ਹਾਂਜੀ। ਠੀਕ ਹੈ ਸਰ, ਜਿਹੜੀ FIR ਦਰਜ ਹੋਈ ਹੈ, ਕਿਹਦੇ ਕਿਹਦੇ ਖਿਲਾਫ ਹੋਈ ਹੈ ਜੀ ਇਹ?
ਇਹ ਦੋ ਤਾਂ ਹੈਗੇ ਆ ਬਾਈ ਨੇਮ ਅਤੇ ਜਿਹੜੇ 6-7 ਹੈ ਅਨਨੋਨ ਹੈ।
ਠੀਕ ਹੈ ਜੀ।